ਤੁਹਾਡੀ ਚੋਰੀ ਹੋਈ ਵਹੀਕਲ ਨੂੰ ਪੁਲਿਸ ਨੇ ਰਿਕਵਰ ਕਰ ਲਿਆ। ਹੁਣ ਤੁਸੀਂ ਪੁਲਿਸ ਦੀ ਕਸਟਡੀ ਵਿੱਚ ਵਹੀਕਲ ਨੂੰ ਕਿਵੇਂ ਛਡਾਉਣਾ ਹੈ? ਵਹੀਕਲ ਕੋਈ ਵੀ ਜੀਪ, ਕਾਰ, ਸਕੂਟਰ ਕੁਝ ਵੀ ਹੋਵੇ। ਇਸ ਤੋਂ ਇਲਾਵਾ ਕਿਸੇ ਹੋਰ ਕੇਸ ਦੇ ਵਿੱਚ ਤੁਹਾਡੀ ਕੋਈ ਇਨਵੋਲਵਮੈਂਟ ਹੋਊਗੀ, ਉਸ ਤੋਂ ਬਾਅਦ ਤੁਹਾਡਾ ਵਹੀਕਲ ਹੈ ਜਿਹੜਾ ਪੁਲਿਸ ਨੇ ਰਿਕਵਰ ਕਰ ਲਿਆ, ਉਸ ਉਸ ਨੂੰ ਪੁਲਿਸ ਕਸਟਡੀ ਚੋਂ ਕਿਵੇਂ ਛਡਾਉਣਾ? ਦੋਸਤੋ, ਕਹਿਣ ਦਾ ਭਾਵ ਵੀ ਤੁਹਾਡਾ ਵਹੀਕਲ ਹੈ ਜਿਹੜਾ ਪੁਲਿਸ ਦੀ ਕਸਟਡੀ 'ਚ ਹੈ, ਉਸ ਨੂੰ ਪੁਲਿਸ ਦੀ ਕਸਟਡੀ 'ਚ ਕਸਟਡੀ ਚੋਂ ਕਿਵੇਂ ਲੈਣਾ ਹੈ? ਇਸ ਦਾ ਪ੍ਰੋਸੈਸ ਇਹ ਹੈ ਦੋਸਤੋ, ਤੁਸੀਂ ਪਹਿਲਾਂ ਕੋਰਟ ਦੇ ਵਿੱਚ ਤੁਹਾਨੂੰ ਜਾਣਾ ਪੈਣਾ। ਕੋਰਟ ਦੇ ਵਿੱਚ ਆਪਣੇ ਐਡਵੋਕੇਟ ਨੂੰ ਜਾ ਕੇ ਦੱਸਣਾ ਪੈਣਾ ਵੀ ਇੰਨੀ ਤਰੀਕ ਨੂੰ ਮੇਰਾ ਪੁਲਿਸ ਨੇ ਵਹੀਕਲ ਰਿਕਵਰ ਕਰ ਲਿਆ ਜਾਂ ਕਿਸੇ ਕੇਸ ਦੇ ਵਿੱਚ ਇਨਵੋਲਵ ਸੀ, ਉਹ ਕੇਸ ਦੇ ਵਿੱਚ ਉਹਨਾਂ ਨੇ ਮੈਥੋਂ ਰਿਕਵਰ ਕੀਤਾ ਹੈ ਜਾਂ ਚੋਰੀ ਦੇ ਕੇਸ ਦੇ ਵਿੱਚ ਕਿਸ ਤੋਂ ਰਿਕਵਰ ਕਰ ਲਿਆ, ਤਾਂ ਹੁਣ ਮੈਂ ਉਸ ਵਹੀਕਲ ਨੂੰ ਸਪੁਰਦਾਰੀ ਤੇ ਲੈਣਾ ਚਾਹੁੰਦਾ। ਵਕੀਲ ਸਾਹਿਬਾਨ ਕੋਰਟ ਦੇ ਵਿੱਚੋਂ F I R the copy ਕਢਵਾਉਣਗੇ। F I R the copy ਕਢਵਾ ਕੇ ਤੁਹਾਡੀ ਐਪਲੀਕੇਸ਼ਨ ਹੈ ਜਿਹੜੀ ਕੋਰਟ ਦੇ ਵਿੱਚ ਪੇਸ਼ ਕਰਨਗੇ। ਐਪਲੀਕੇਸ਼ਨ ਤੇ ਸੁਣਵਾਈ ਹੋਵੇਗੀ। ਇੱਥੇ ਮੈਂ ਤੁਹਾਨੂੰ ਦੱਸਣਾ ਦੱਸ ਦੇਣਾ ਚਾਹੁੰਦਾ, ਜਿਹੜੇ ਵਹੀਕਲ ਦੇ ਸੰਬੰਧ ਵਿੱਚ ਤੁਸੀਂ ਸਪੁਰਦਾਰੀ ਦੀ ਐਪਲੀਕੇਸ਼ਨ ਲਾਈ ਹੈ, ਉਸ ਵਹੀਕਲ ਦਾ ਇੰਸ਼ੋਰੈਂਸ ਹੋਣਾ ਜ਼ਰੂਰੀ ਹੈ। ਅਗਰ ਉਸ ਵਹੀਕਲ ਦਾ ਇੰਸ਼ੋਰੈਂਸ ਨਹੀਂ ਤਾਂ ਤੁਹਾਨੂੰ ਸਪੁਰਦਾਰੀ ਨਹੀਂ ਮਿਲੇਗੀ। ਸਭ ਤੋਂ ਪਹਿਲਾਂ ਇੰਸ਼ੋਰੈਂਸ ਕਰਵਾ ਕੇ ਹੀ ਕੋਰਟ ਦੇ ਵਿੱਚ ਐਪਲੀਕੇਸ਼ਨ ਲਾਓ। ਐਪਲੀਕੇਸ਼ਨ ਦੇ ਲੱਗਣ ਤੋਂ ਬਾਅਦ ਕੋਰਟ ਉਸ ਐਪਲੀਕੇਸ਼ਨ ਦੇ ਸੰਬੰਧਿਤ ਆਈਓ ਤੋਂ ਰਿਪੋਰਟ ਮੰਗੇਗੀ। ਰਿਪੋਰਟ ਤੁਸੀਂ ਬਾਏ ਹੈਂਡ ਵੀ ਕਰਵਾ ਕੇ ਲਿਆ ਸਕਦੇ ਹੋ, ਅਗਰ ਜੱਜ ਸਾਹਿਬ ਹੁਕਮ ਕਰਦੇ, ਕੋਰਟ ਹੁਕਮ ਕਰਦੀ ਹੈ। ਜੇ ਕੋਰਟ ਹੁਕਮ ਕੋਰਟ ਨੇ ਹੁਕਮ ਨਹੀਂ ਕੀਤਾ ਤਾਂ ਨਾਇਬ ਕੋਰਟ ਦੇ ਥਰੂ ਜਿਹੜਾ ਰਿਪੋਰਟ ਹੋ ਕੇ ਆ ਜੂਗੀ। ਰਿਪੋਰਟ ਦੇ ਵਿੱਚ ਜੇ ਆਈਓ, ਇਨਵੈਸਟੀਗੇਸ਼ਨ ਆਫੀਸਰ ਇਹ ਲਿਖ ਦਿੰਦਾ ਹੈ ਵੀ ਵਹੀਕਲ ਲੋੜੀਂਦਾ ਹੈ ਇਨਵੈਸਟੀਗੇਸ਼ਨ ਦੇ ਵਿੱਚ, ਤਾਂ ਜੱਜ ਸਾਹਿਬ ਨੇ ਦੇਖਣਾ ਹੁੰਦਾ ਹੈ ਵੀ ਲੋੜੀਂਦਾ ਜਾਂ ਨਹੀਂ, ਤਾਂ ਵੀ ਤੁਹਾਨੂੰ ਸਪੁਰਦਾਰੀ ਤੇ ਵਹੀਕਲ ਦੇਣ ਦਾ ਹੁਕਮ ਕਰ ਸਕਦੇ ਆ ਵੀ ਰਿਲੀਜ਼ ਕਰ ਦਿੱਤਾ ਜਾਵੇ, ਇਨਵੈਸਟੀਗੇਸ਼ਨ ਵਿੱਚ ਲੋੜੀਂਦਾ ਨਹੀਂ, ਤਾਂ ਵੀ ਜੱਜ ਸਾਹਿਬ ਨੇ ਵਹੀਕਲ ਨੂੰ ਰਿਲੀਜ਼ ਕਰਨ ਦਾ ਹੁਕਮ ਕਰ ਹੀ ਦੇਣਾ ਹੈ। ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ, ਕਈ ਵਾਰ ਓਵਰਲੋਡਿੰਗ ਦੇ ਵਿੱਚ ਜਾਂ ਹੋਰ ਦੇ ਵਿੱਚ ਗੱਡੀਆਂ ਅੰਦਰ ਕਰ ਦਿੰਦੇ, ਓਵਰਲੋਡਿੰਗ ਦੇ ਵਿੱਚ ਜਿਹੜਾ ਟਰੱਕ ਵਗੈਰਾ ਨੂੰ ਅੰਦਰ ਕਰ ਦਿੰਦੇ, ਜਿਸ ਦੇ ਵਿੱਚ ਫਰੂਟ, ਫਲ, ਸਬਜ਼ੀਆਂ ਲੱਦੀਆਂ ਹੁੰਦੀਆਂ, ਤਾਂ ਇਹੋ ਜਿਹੇ ਕੇਸਿਸ ਦੇ ਵਿੱਚ ਇਮੀਡੀਏਟਲੀ ਤੁਸੀਂ ਐਪਲੀਕੇਸ਼ਨ ਲਾ ਕੇ ਇਹਨਾਂ ਨੂੰ ਪੈਰੀਸ਼ੇਬਲ ਗੁੱਡਸ ਦੇ ਵਿੱਚ ਕੈਟਾਗਰੀ ਦੇ ਵਿੱਚ ਲੈ, ਖਰਾਬ ਹੋਣ ਯੋਗ ਜਿਹੜਾ ਅ, ਵਸਤੂਆਂ ਨੇ, ਪੈਰੀਸ਼ੇਬਲ ਗੁੱਡਸ ਨੇ, ਇਹਨਾਂ ਨੂੰ ਜਲਦੀ ਇਮੀਡੀਏਟਲੀ ਰਿਲੀਜ਼ ਕੀਤਾ ਜਾਵੇ, ਤਾਂ ਕੋਰਟ ਉਸ ਤੇ ਇਮੀਡੀਏਟਲੀ ਐਕਸ਼ਨ ਲੈਂਦੇ ਹੋਏ ਆਈਓ ਨੂੰ ਹੁਕਮ ਕਰਦੀ ਹੈ ਵੀ ਇਸ ਨੂੰ ਰਿਲੀਜ਼ ਕੀਤਾ ਜਾਵੇ ਜਾਂ ਡਿਸਪੋਜ਼ ਆਫ ਕੀਤਾ ਜਾਵੇ। ਡਿਸਪੋਜ਼ ਆਫ ਭਾਵ ਸੇਲ ਕਰਕੇ ਕਰ ਸਕਦੀ ਹੈ, ਜਿਸ ਦਾ ਪੈਸਾ ਸਰਕਾਰ ਦੇ ਖਜ਼ਾਨੇ ਵਿੱਚ ਜਮ੍ਹਾਂ ਹੋ ਜਾਏਗਾ। ਜਦੋਂ ਕੋਰਟ ਨੇ ਆਰਡਰ ਕਰਤਾ ਤਾਂ ਉਹ ਵਹੀਕਲ ਜਿਹੜਾ ਇਨਵੈਸਟੀਗੇਸ਼ਨ ਆਫੀਸਰ ਹੈ, ਉਹਨੂੰ ਰਿਲੀਜ਼ ਕਰਨਾ ਪੈਣਾ ਹੈ।